Canada 'ਚ ਵਾਪਰੀਆਂ ਕਈ ਅਜਿਹੀਆਂ ਘਟਨਾਵਾਂ ਜਿਨ੍ਹਾਂ ਦਾ ਅਸਰ ਸਿੱਧੇ ਤੌਰ ਤੇ ਅੰਤਰਰਾਸ਼ਟਰੀ ਪੱਧਰ ਤੇ ਪਿਆ, ਖਾਸ ਕਰਕੇ ਭਾਰਤ ਕੈਨੇਡਾ ਦੇ ਸਬੰਧ ਜਿਸ ਢੰਗ ਨਾਲ ਵਿਗੜੇ ਔਰ ਉਹਦੇ ਜਿਹੜੇ ਸਿੱਟੇ ਨਿਕਲ ਰਹੇ ਆ ਉਹ ਬੜੇ ਭਿਆਨਕ ਨੇ, ਖਾਸ ਕਰਕੇ ਲੋਕਾਂ ਦੇ ਲਈ ਜਿਹੜੇ ਕੈਨੇਡਾ ਦੇ ਵਿੱਚ ਜਾ ਕੇ ਮਿਹਨਤ ਕਰਕੇ ਕਮਾਈ ਕਰਨ ਦਾ ਜਾਂ ਉੱਥੇ ਪੜ੍ਹਾਈ ਕਰਨ ਦਾ ਸੁਪਨਾ ਪਾਲੀ ਬੈਠੇ ਨੇ। ਖਾਸ ਕਰਕੇ ਇਸ ਦਾ ਅਸਰ ਵੱਡੇ ਪੱਧਰ ਦੇ ਉੱਤੇ ਭਾਰਤ ਤੇ ਪੈਣ ਵਾਲਾ। ਕੈਨੇਡਾ ਸਰਕਾਰ ਨੇ ਇੱਕ ਹੋਰ ਫੈਸਲਾ ਲੈ ਲਿਆ। ਇਸ ਤੋਂ ਪਹਿਲਾਂ ਵੀ ਜਿਹੜਾ ਆ ਮਲਟੀਪਲ ਵੀਜ਼ੇ ਦੇ ਉੱਤੇ ਰੋਕ ਲਾਈ ਗਈ ਸੀ ਕਿ ਉਹ ਨਹੀਂ ਮਿਲੇਗਾ। ਸਿੰਗਲ ਐਂਟਰੀ ਜਾਂ ਫਿਰ ਮਲਟੀਪਲ ਵੀਜ਼ਾ ਲੱਗਦਾ ਵੀ ਹੈ ਤੇ ਦੁਬਾਰਾ ਜੇਕਰ ਕੋਈ ਜਾਣਾ ਚਾਹੁੰਦਾ ਤੇ ਉਸ ਦੇ ਲਈ ਵੀ ਸੰਬੰਧਿਤ ਅਧਿਕਾਰੀ ਜੇਕਰ ਮਨਜ਼ੂਰੀ ਦੇਣਗੇ ਤਾਂ ਜਾਇਆ ਜਾ ਸਕਦਾ। ਹਰ ਵਾਰ ਮਨਜ਼ੂਰੀ ਲੈਣੀ ਲਾਜ਼ਮੀ ਕਰ ਦਿੱਤੀ ਗਈ। ਹੁਣ ਇੱਕ ਹੋਰ ਫੈਸਲਾ ਕਿਹੜਾ ਲਿਆ ਗਿਆ? ਸਿਆਸੀ ਸ਼ਰਨ ਲੈ ਕੇ ਕੈਨੇਡਾ ਵਿੱਚ ਵਸਦੇ ਲੋਕਾਂ ਨੂੰ ਹੁਣ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਹੁਣ ਸਿਆਸੀ ਸ਼ਰਨ ਵਾਲੇ ਜਿਹੜੇ ਨੇ, ਹੁਣ ਇੱਕ ਦੇਸ਼ ਦੀ ਨਾਗਰਿਕਤਾ ਛੱਡ ਕੇ ਦੂਜੇ ਦੇਸ਼ ਦੀ ਨਾਗਰਿਕਤਾ ਹਾਸਲ ਕਰਨ ਦੇ ਲਈ, ਖਾਸ ਕਰਕੇ ਕੈਨੇਡਾ ਦੇ ਵਿੱਚ ਵਸਣ ਦੇ ਲਈ, ਉਹ ਲੋਕ ਜਿਹੜੇ ਸਿਆਸੀ ਸ਼ਰਨ ਲੈ ਕੇ ਜਾਂਦੇ ਸਨ ਉਹਨਾਂ ਦੀ ਐਂਟਰੀ ਜਿਹੜੀ ਆ ਹੁਣ ਬੰਦ ਹੋ ਗਈ ਆ, ਉਹਨਾਂ ਦੀ ਐਂਟਰੀ ਦੇ ਉੱਤੇ ਰੋਕ ਲੱਗ ਗਈ ਆ, ਕਿਉਂਕਿ ਸਿਆਸੀ ਸ਼ਰਨ ਹੁਣ ਕੈਨੇਡਾ ਸਰਕਾਰ ਨਹੀਂ ਦੇਵੇਗੀ। ਇਸ ਦੇ ਲਈ ਤਾਜ਼ੇ ਫੈਸਲੇ ਆਏ ਨੇ। ਚੋਣਾਂ ਦਾ ਮਾਹੌਲ ਜਿਵੇਂ ਜਿਵੇਂ ਨੇੜੇ ਉੱਥੇ ਆ ਰਿਹਾ, ਉੱਥੇ ਉਵੇਂ ਉਵੇਂ ਫੈਸਲੇ ਖਾਸ ਕਰਕੇ ਪ੍ਰਵਾਸੀਆਂ ਦੇ ਲਈ ਸਖਤੀ ਦੇ ਨਾਲ ਲਏ ਜਾਣ ਲੱਗੇ ਨੇ। ਇਸ ਤਰ੍ਹਾਂ ਕੈਨੇਡਾ ਸਰਕਾਰ ਕੀ ਚੋਣਾਂ ਤੱਕ ਹੀ ਰੁਖ ਅਪਣਾਏਗੀ, ਉਸ ਤੋਂ ਬਾਅਦ ਕੀ ਢਿੱਲ ਵਰਤੇਗੀ ਜਾਂ ਫਿਰ ਇਹ ਅੱਗੇ ਵੀ ਸਖਤੀ ਜਾਰੀ ਰਹੇਗੀ, ਇਸ ਦੇ ਬਾਰੇ ਹਾਲੇ ਕਹਿਣਾ ਕੁਝ ਵੀ ਅਸੰਭਵ ਨਹੀਂ ਹੈ। ਪੰਜਾਬੀ ਜਾਗਰਣ ਦੇ ਵਿੱਚ ਸੀਨੀਅਰ ਪੱਤਰਕਾਰ ਇੰਦਰਪ੍ਰੀਤ ਸਿੰਘ ਦੀ ਛਪੀ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਜਿਹੜੇ ਵੱਖਵਾਦੀ ਜਿਨ੍ਹਾਂ ਨੂੰ ਕਿਹਾ ਜਾਂਦਾ hardeep nijjar ਦੇ ਕਤਲ ਤੋਂ ਬਾਅਦ ਕੈਨੇਡਾ ਤੇ ਭਾਰਤ ਦੇ ਸਬੰਧਾਂ 'ਚ ਆਏ ਤਣਾਅ ਦੌਰਾਨ ਭਾਰਤ ਦੇ ਦਬਾਅ ਅੱਗੇ ਗੋਡੇ ਟੇਕਦੇ ਹੋਏ ਕੈਨੇਡਾ ਨੇ ਆਪਣੇ ਦੇਸ਼ 'ਚ ਸਿਆਸੀ ਸ਼ਰਨ ਮੰਗਣ ਵਾਲਿਆਂ ਨੂੰ ਅੱਖਾਂ ਬੰਦ ਕਰਕੇ ਸ਼ਰਨ ਦੇਣ ਦੀ ਨੀਤੀ ਬੰਦ ਕਰਨ ਦਾ ਐਲਾਨ ਕਰਦੇ ਹੋਏ ਉਨੱਤੀ ਨਵੰਬਰ ਤੋਂ ਸ਼ਰਨਾਰਥੀਆਂ ਤੋਂ ਨਵੇਂ ਬਿਨਾਂ ਪੱਤਰ ਸਵੀਕਾਰ ਕਰਨ ਤੇ ਰੋਕ ਲਗਾ ਦਿੱਤੀ ਹੈ। ਜਿਹੜੇ ਤਾਂ ਉਨੱਤੀ ਨਵੰਬਰ ਤੋਂ ਪਹਿਲਾਂ ਪਹਿਲਾਂ ਦੇ ਚੁੱਕੇ ਨੇ ਅਰਜ਼ੀਆਂ ਆਪਣੀਆਂ ਸਿਆਸੀ ਸ਼ਰਨ ਲੈਣ ਦੇ ਲਈ, ਕਿਸੇ ਵੀ ਦਾ ਵੀ ਹਵਾਲਾ ਲੈਂਦੇ ਰਹੇ ਨੇ, ਉਹ ਤਾਂ ਮਨਜ਼ੂਰ ਹੋ ਸਕਦੀਆਂ ਨੇ, ਉਹ ਵਿਚਾਰ ਅਧੀਨ ਹੋ ਸਕਦੀਆਂ ਨੇ, ਪਰ ਉਨੱਤੀ ਨਵੰਬਰ ਤੋਂ ਬਾਅਦ ਕੋਈ ਵੀ ਨਵੀਂ ਅਰਜ਼ੀ ਇਸ ਦੇ ਉੱਤੇ ਨਹੀਂ ਲਈ ਜਾਣੀ, ਇਸ ਫੈਸਲਾ ਲੈ ਲਿਆ ਗਿਆ। ਜਿਨ੍ਹਾਂ ਲੋਕਾਂ ਨੂੰ ਸ਼ਰਨ ਦਿੱਤੀ ਵੀ ਜਾਵੇਗੀ ਉਹਨਾਂ ਦੇ ਬਿਨਾਂ ਪੱਤਰ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇਗੀ। ਭਾਰਤ ਅਪਰਤੱਖ ਰੂਪ ਵਿੱਚ ਸਖਤ ਰਵੱਈਆ ਅਪਣਾ ਕੇ ਕੈਨੇਡਾ ਤੇ ਵੱਖਵਾਦੀ ਅਨਸਰਾਂ ਨੂੰ ਕਾਬੂ ਕਰਨ ਦਾ ਲਗਾਤਾਰ ਦਬਾਅ ਬਣਾ ਰਿਹਾ ਹੈ। ਕੈਨੇਡਾ ਦੇ ਇਸ ਫੈਸਲੇ ਦਾ ਅਸਰ ਸਭ ਤੋਂ ਵੱਧ ਪੰਜਾਬ ਤੇ ਪਵੇਗਾ, ਕਿਉਂਕਿ ਕੈਨੇਡਾ 'ਚ ਸਿਆਸੀ ਸ਼ਰਨ ਮੰਗਣ ਵਾਲਿਆਂ 'ਚ ਸਭ ਤੋਂ ਵੱਧ ਗਿਣਤੀ ਪੰਜਾਬ ਤੋਂ ਉੱਥੇ ਜਾਣ ਵਾਲਿਆਂ ਦੀ ਹੁੰਦੀ ਹੈ। ਆਪਣੇ ਨਵੇਂ ਨੋਟਿਸ 'ਚ ਕੈਨੇਡਾ ਸਰਕਾਰ ਨੇ ਕਿਹਾ ਕਿ ਵਿਦੇਸ਼ ਤੋਂ ਆਉਣ ਵਾਲੇ ਸ਼ਰਨਾਰਥੀਆਂ ਤੇ ਕੈਨੇਡਾ 'ਚ ਸਪਾਂਸਰਡ ਨੂੰ ਵੱਧ ਨਿਸ਼ਚਿਤਤਾ ਦਾ ਨਾਲ ਪ੍ਰਦਾਨ ਕਰਨ ਲਈ ਕੈਨੇਡਾ ਦੇ ਇਮੀਗ੍ਰੇਸ਼ਨ, ਸ਼ਰਨਾਰਥੀ ਤੇ ਨਾਗਰਿਕਤਾ ਵਿਭਾਗ ਯਾਨੀ ਕਿ I R C C ਨੇ ਉਨੱਤੀ ਨਵੰਬਰ ਵੀਹ ਸੌ ਚੌਵੀ ਤੋਂ ਸ਼ਰਨਾਰਥੀਆਂ ਦੇ ਨਿੱਜੀ ਪੀ ਐਸ ਆਰ ਪ੍ਰੋਗਰਾਮ 'ਚ ਪੰਜ ਦੇ ਸਮੂਹਾਂ ਤੇ ਭਾਈਚਾਰਕ ਸਪਾਂਸਰਡ ਤੋਂ ਨਵੇਂ ਬਿਨਾਂ ਪੱਤਰ ਸਵੀਕਾਰ ਕਰਨਾ ਅਸਥਾਈ ਰੂਪ 'ਚ ਬੰਦ ਕਰ ਦਿੱਤਾ। ਹਾਲਾਂਕਿ ਟੈਂਪਰੇਰੀ ਰੋਕ ਲੱਗੀ ਹੈ, ਇਸ ਨੂੰ ਕਦੋਂ ਹਟਾਇਆ ਜਾਂਦਾ ਇਹ ਹਾਲੇ ਨਹੀਂ ਕਿਹਾ ਜਾ ਸਕਦਾ। ਇਹ ਨਿਯਮ ਇਕੱਤੀ ਦਸੰਬਰ ਵੀਹ ਸੌ ਪੱਚੀ ਤੱਕ ਫਿਲਹਾਲ ਲਾਗੂ ਰਹਿਣਗੇ। ਨੋਟਿਸ 'ਚ ਇਹ ਵੀ ਸਪਸ਼ਟ ਕੀਤਾ ਗਿਆ ਹੈ ਕਿ ਉਨੱਤੀ ਨਵੰਬਰ ਤੋਂ ਪਹਿਲਾਂ ਤੱਕ ਜਿੰਨੇ ਵੀ ਬਿਨਾਂ ਪੱਤਰ I R C C ਨੂੰ ਪ੍ਰਾਪਤ ਹੋਏ ਨੇ, ਉਹਨਾਂ ਨੂੰ ਹੀ ਕੈਨੇਡਾ 'ਚ ਵਸਾਉਣ ਤੇ ਵਿਚਾਰ ਕੀਤਾ ਜਾਵੇਗਾ। ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਸਿਆਸੀ ਸ਼ਰਨ ਦੀ ਮੰਗ ਕਰਨ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਵੱਧਦੀ ਗਿਣਤੀ ਤੇ ਪਿਛਲੇ ਦਿਨੀ ਹੈਰਾਨੀ ਵੀ ਜ਼ਾਹਰ ਕਰਦੇ ਹੋਏ ਕਿਹਾ ਸੀ ਕਿ ਵੱਡੀ ਗਿਣਤੀ ਦੇ ਵਿੱਚ ਅਜਿਹੇ ਵਿਦਿਆਰਥੀ ਕੈਨੇਡਾ ਪੁੱਜਦੇ ਨੇ ਜੋ ਆਉਣ ਤੋਂ ਤੁਰੰਤ ਬਾਅਦ ਸ਼ਰਨ ਦਾ ਦਾਅਵਾ ਪੇਸ਼ ਕਰ ਦਿੰਦੇ ਨੇ। ਮਿਲਰ ਨੇ ਝੂਠੇ ਸ਼ਰਨ ਬਿਨਾਂ ਪੱਤਰਾਂ 'ਚ ਭਾਰੀ ਵਾਧੇ ਲਈ ਇਮੀਗ੍ਰੇਸ਼ਨ ਸਲਾਹਕਾਰਾਂ ਦੀਆਂ ਅਨੈਤਿਕ ਸਲਾਹਾਂ ਨੂੰ ਜ਼ਿੰਮੇਵਾਰ ਠਹਿਰਾਇਆ। ਉਹਨਾਂ ਇਹ ਵੀ ਆਖਿਆ ਕਿ ਕਈ ਵਾਰ ਤਾਂ ਸ਼ਰਨ ਲਈ ਜਾਇਜ਼ ਕਾਰਨ ਵੀ ਨਹੀਂ ਹੁੰਦੇ। ਪਰ ਇੱਥੇ ਇੱਕ ਗੱਲ ਸਪਸ਼ਟ ਹੈ, ਜਿਵੇਂ ਕਿ ਇਸ ਦੇ ਹਿੱਸੇ ਦੇ ਵਜੋਂ, ਲੜੀ ਦੇ ਵਜੋਂ ਜੋ ਸਾਬਕਾ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੀ ਜਦੋਂ ਲੈਟਰ ਪੈਡ ਚੱਲਦਾ ਸੀ ਜਾਂ ਉਹਨਾਂ ਨੇ ਆਪ ਵੀ ਕਈ ਥਾਵਾਂ ਦੇ ਉੱਤੇ ਦਾਅਵਾ ਪਹਿਲਾਂ ਕੀਤਾ ਕਿ ਉਹ ਲੈਟਰ ਪੈਡ ਦੇ ਨਾਲ ਕਈ ਲੋਕਾਂ ਨੂੰ, ਹਜ਼ਾਰਾਂ ਵਿਅਕਤੀ ਨੇ ਜਿਨ੍ਹਾਂ ਨੂੰ ਸਿਆਸੀ ਸ਼ਰਨ ਵੱਖ-ਵੱਖ ਦੇਸ਼ਾਂ 'ਚ ਦਵਾ ਚੁੱਕੇ ਨੇ। ਖਾਸ ਕਰਕੇ ਜੇ ਗੱਲ ਕਰ ਰਹੇ ਹਾਂ ਇੱਥੇ ਸਾਬਕਾ ਸੰਸਦ ਮੈਂਬਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ simranjit singh mann ਦੀ। ਉਹਨਾਂ ਨੇ ਕਿਹਾ ਕਿ ਪਿਛਲੇ ਸਾਲ ਮੰਨਿਆ ਸੀ ਉਹਨਾਂ ਨੇ ਪੰਜਾਬ ਦੇ ਘੱਟੋ-ਘੱਟ ਪੰਜਾਹ ਹਜ਼ਾਰ ਨੌਜਵਾਨਾਂ ਨੂੰ ਸਿਆਸੀ ਸ਼ਰਨ ਲੈਣ ਲਈ ਆਪਣੇ ਲੈਟਰ ਪੈਡ ਤੇ ਪੱਤਰ ਜਾਰੀ ਕੀਤੇ ਨੇ। ਇਹ ਪੱਤਰ ਸ਼ਰਨ ਲੈਣ ਵਾਲਿਆਂ ਨੂੰ ਜਾਰੀ ਕੀਤੇ ਜਾਂਦੇ ਨੇ ਜੋ ਉੱਨੀ ਸੌ ਅੱਸੀ ਦੇ ਦਹਾਕੇ 'ਚ ਪੰਜਾਬ 'ਚ ਜਿਹੜਾ ਇੱਕ ਦੌਰ ਚੱਲਿਆ ਸੀ, ਉਹਨਾਂ ਸਿੱਖਾਂ ਤੇ ਅੱਤਿਆਚਾਰ, ਹੱਤਿਆ ਤੇ ਆਪਣੇ ਹਿੱਤਾਂ ਦੀ ਆਵਾਜ਼ ਚੁੱਕਣ ਤੇ ਹੋਈਆਂ ਹੱਤਿਆਵਾਂ ਦੀ ਆਪਣੀਆਂ ਕਹਾਣੀਆਂ ਸੁਣਾਉਂਦੇ ਨੇ। ਮਾਨ ਨੇ ਇਹ ਵੀ ਮੰਨਿਆ ਸੀ ਕਿ ਪੱਤਰ ਜਾਰੀ ਕਰਨ ਦੇ ਬਦਲੇ ਉਹ ਪ੍ਰਤੀ ਪੱਤਰ ਪੰਜਾਹ ਹਜ਼ਾਰ ਰੁਪਏ ਲੈਂਦੇ ਹਨ। ਇਸ ਰਾਸ਼ੀ ਦੀ ਵਰਤੋਂ ਆਪਣੀ ਪਾਰਟੀ ਚਲਾਉਣ ਲਈ ਕਰਦੇ ਨੇ। ਇੰਨੀ ਗੱਲ ਕਹੀ ਗਈ। ਹਾਲਾਂਕਿ ਇਹ ਲੈਟਰ ਪੈਡ ਲਿਖਣ ਨੂੰ ਲੈ ਕੇ ਵੀ ਕਈ ਵਿਰੋਧੀਆਂ ਨੇ ਜਿਹੜੇ ਕਿ simranjit singh mann ਦੀ ਸਿਆਸਤ ਨੂੰ ਪਸੰਦ ਨਹੀਂ ਕਰਦੇ, ਉਹਨਾਂ ਨੇ ਸਵਾਲ ਚੁੱਕੇ ਸੀ ਕਿ ਇਹਨਾਂ ਨੇ ਤਾਂ ਇਹ ਲੈਟਰ ਪੈਡ ਬਣਾ ਕੇ ਪੈਸੇ ਬਣਾਉਣ ਦਾ ਇੱਕ ਧੰਦਾ ਬਣਾ ਲਿਆ। ਹਾਲਾਂਕਿ ਇੱਕ ਵੱਖਰੀਆਂ ਗੱਲਾਂ ਨੇ, ਵੱਖਰੀਆਂ ਚਰਚਾਵਾਂ ਨੇ, ਇੱਥੇ ਕੀ ਹੈ, ਪਰ ਵੱਡਾ ਅਸਰ ਜਿਹੜਾ ਹੈ ਕੈਨੇਡਾ ਨੇ ਰੋਕ ਲਾਈ ਹੈ ਉਸ ਦਾ ਪੰਜਾਬ ਦੇ ਉੱਤੇ, ਭਾਰਤ ਦੇ ਉੱਤੇ ਪੈ ਸਕਦਾ ਹੈ, ਖਾਸ ਕਰਕੇ ਜਿਹੜੇ ਸਿਆਸੀ ਸ਼ਰਨ ਲੈ ਕੇ ਕੈਨੇਡਾ 'ਚ ਵਸਣਾ ਚਾਹੁੰਦੇ ਨੇ, ਰਹਿਣਾ ਚਾਹੁੰਦੇ ਨੇ। ਤਾਂ ਹੁਣ Canada ਸਰਕਾਰ ਨੇ ਘੱਟੋ ਘੱਟ ਇਕੱਤੀ ਦਸੰਬਰ ਵੀਹ ਸੌ ਪੱਚੀ ਤੱਕ ਇਸ ਦੇ ਉੱਤੇ ਰੋਕ ਲਾਈ ਹੈ। ਇਹ ਰੋਕ ਇਹ ਰੋਕ ਪਹਿਲਾਂ ਵੀ ਹਟਾਈ ਜਾ ਸਕਦੀ ਹੈ, ਪਰ ਬਾਅਦ ਦੇ ਵਿੱਚ ਵੀ, ਪਰ ਇਹ ਸਾਰੇ ਦਾ ਸਾਰਾ ਨਿਰਭਰ ਕਰਦਾ ਹੈ ਕੈਨੇਡੀਅਨ ਗਵਰਨਮੈਂਟ ਦੇ ਉੱਤੇ, ਸਰਕਾਰ ਦੇ ਉੱਤੇ ਕਿ ਕੀ ਫੈਸਲਾ ਲਿਆ ਜਾਂਦਾ। ਫਿਲਹਾਲ ਇਸ ਜਾਣਕਾਰੀ 'ਚ ਇੰਨਾ ਹੀ। ਤੁਸੀਂ ਬਣੇ ਰਹੋ A B C Punjab ਦੇ ਨਾਲ।